ਪਿੰਡ ਹਬੀਬ ਵਾਲਾ ਵਿਖੇ ਹਬੀ ਜੋ ਕਿ ਪਿੰਡ ਹਬੀਬ ਕੇ ਜਿਹੜਾ ਅ, ਕਾਫੀ ਰੌਲਾ ਪਿਆ ਵੀ ਇੱਥੇ ਪਾਣੀ ਬਹੁਤ ਜਿਹੜਾ ਪੱਧਰ ਆ, ਵਾਕਈ ਪਾਣੀ ਦਾ ਪੱਧਰ ਬਹੁਤ ਤੇਜ਼ ਹੈ ਇੱਥੇ, ਤੇ ਇਹਨੂੰ ਰੋਕਣ ਵਾਸਤੇ ਨੌਜਵਾਨ ਜਿਹੜਾ ਜਾਨ ਤੋੜ ਮਿਹਨਤ ਕਰ ਰਹੇ ਨੇ ਔਰ ਦਿਨ ਰਾਤ ਇੱਕ ਕਰਕੇ ਇਹਨਾਂ ਨੌਜਵਾਨਾਂ ਕਰਕੇ ਇਹ ਸਾਰਾ ਉਪਰਾਲਾ ਹੋ ਰਿਹਾ ਵਾ। ਤੇ ਪ੍ਰਮਾਤਮਾ ਕਰੇ ਸਾਰੇ ਪੰਜਾਬ ਤੇ ਹੀ ਮਿਹਰ ਭਰਿਆ ਹੱਥ ਰੱਖੇ ਤੇ ਸਾਰੇ ਪੰਜਾਬ ਨੂੰ ਬਚਾ ਕੇ ਰੱਖੇ। ਆਪਾਂ ਉਹ ਵੀਰ ਜੀ ਹੁਣਾਂ ਤੋਂ ਥੋੜੀ ਜਾਣਕਾਰੀ ਲੈਨੇ ਆ। ਹਾਂਜੀ ਵੀਰ ਜੀ, ਤੁਸੀਂ ਇੱਥੋਂ ਰਹਿਣ ਵਾਲੇ ਹੋ ਜੀ?
ਅਸੀਂ ਸ਼ਹਿਰ ਦੇ ਰਹਿਣ ਵਾਲੇ, ਫਿਰੋਜ਼ਪੁਰ ਸ਼ਹਿਰ ਦੇ ਜੀ।
ਤੇ ਕੀ ਅੱਜ ਦਾ ਹਾਲਾਤ ਹੈ ਜੀ ਹੁਣ?
ਹਾਲਾਤ ਵੈਸੇ ਤਾਂ ਥੋੜੇ ਠੀਕ ਨਹੀਂ, ਕਿਉਂਕਿ ਸੰਗਤ ਬੜੀ ਲੱਗੀ ਹੋਈ ਹੈ। ਨੌਜਵਾਨ ਮੁੰਡੇ ਜਿਹੜੇ ਨੇ, ਜਿਨ੍ਹਾਂ ਵਿਚਾਰਿਆਂ ਕਦੀ ਕੰਮ ਨਹੀਂ ਕੀਤਾ ਸੀ ਘਰੇ, ਅੱਜ ਉਹ ਵੀ ਲੱਗੇ ਨੇ ਸੇਵਾ ਕਰਨ ਵਾਸਤੇ। ਸੇਵਾ ਭਾਵਨਾ ਇੰਨੀ ਜ਼ਿਆਦਾ ਪੰਜਾਬੀਆਂ ਵਿੱਚ, ਉਹ ਇੱਥੇ ਕੋਈ ਕਿਸੇ ਪਾਰਟੀ ਦਾ ਨਹੀਂ ਕੰਮ ਹੈਗਾ, ਆਪਦੇ ਵੇਬ ਤੇ ਲੱਗੇ ਹੋਏ ਨੇ, ਆਪਦੇ ਘਰੋਂ ਹੀ ਪਾ- ਰਾਸ਼ਨ ਪਾਣੀ ਬਣਾ ਕੇ ਲਈ ਆਉਂਦੇ ਲੋਕੀ। ਸੇਵਾਦਾਰ ਬੜੇ ਲੱਗੇ ਨੇ, ਸੇਵਾ ਵੀ ਚੱਲਦੀ ਪਈ ਏ, ਟਰਾਲੀਆਂ ਵੀ ਬੜੀਆਂ ਲੱਗੀਆਂ ਹੋਈਆਂ।
ਕੋਈ ਕਿਸੇ ਤਰ੍ਹਾਂ ਦੀ ਇੱਥੇ ਕੋਈ ਕਮੀ ਹੋਵੇ ਜਿਹੜਾ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਸਰਕਾਰਾਂ ਨੂੰ ਜਾਂ ਆਮ ਲੋਕਾਂ ਨੂੰ, ਇੱਥੇ ਕੀ ਅ, ਜ਼ਰੂਰਤ ਹੈ?
ਕਮੀ ਕਮੀ ਤਾਂ ਨਹੀਂ ਹੈਗੀ, ਕਮੀ ਤਾਂ ਸਿਰਫ ਸਾਡੇ ਸੈਂਟਰ ਸਰਕਾਰ ਨੇ, ਜਿਹੜਾ ਮੋਦੀ ਸਾਡੇ ਬੈਠਾ ਸਿਰ ਦੇ ਉੱਤੇ, ਉਹਨੇ ਇੱਕ ਵੀ ਲਫ਼ਜ਼ ਨਹੀਂ ਬੋਲਿਆ ਪੰਜਾਬ ਬਾਰੇ। ਜੇ ਅਫਗਾਨਿਸਤਾਨ ਚ ਆਇਆ ਸੀ, ਉਹਦੇ ਵਾਸਤੇ ਪਤਾ ਕਿੰਨੇ ਹਜ਼ਾਰ ਕਰੋੜ ਰੁਪਇਆ ਭੇਜਤਾ। ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ, ਮੰਤਰੀਆਂ ਨੂੰ, ਕਿ ਪੰਜਾਬ ਵੀ ਜਿਹੜਾ ਹਿੰਦੁਸਤਾਨ ਦਾ ਹਿੱਸਾ ਹੈ।
ਠੀਕ ਹੈ ਜੀ। ਹਾਂਜੀ ਵੀਰ ਜੀ, ਤੁਸੀਂ ਇੱਥੋਂ ਕਿੰਨੇ ਦਿਨ ਤੋਂ ਸੇਵਾ ਕਰ ਰਹੇ ਜੀ?
ਫਿਰ ਅੱਜ ਤਿੰਨ ਦਿਨ ਹੋ ਗਏ ਜੀ ਇੱਥੇ।
ਲਗਾਤਾਰ ਦਿਨ ਰਾਤ ਜੀ?
ਹਾਂਜੀ, ਤਿੰਨ ਦਿਨ ਹੋ ਗਏ।
ਕੀ ਤੁਹਾਨੂੰ ਕਿਤੋਂ ਕੋਈ ਪੇ ਹੋਣੀ ਜਾਂ ਤੁਸੀਂ ਸੇਵਾ ਭਾਵਨਾ ਇਕੱਲੀ?
ਨਹੀਂ ਨਹੀਂ, ਸੇਵਾ ਭਾਵਨਾ ਨਾਲ ਹੀ ਆਏ ਸਾਨੂੰ।
ਕੀ ਤੁਹਾਨੂੰ ਲੱਗਦਾ ਵੀ ਇਹ ਜਿਹੜਾ ਕਹਿਰ ਹੈ ਪੂਰੇ ਪੰਜਾਬ ਤੇ, ਇਹਦੇ ਅੱਗੇ ਬੇਵਸ ਅਸੀਂ ਦਿਸਦੇ ਆ ਜਾਂ ਕੀ ਆ?
ਹਾਂਜੀ, ਇਹ ਤਾਂ ਵੀਰ ਜੀ ਹੁਣ ਵੇਖੋ, ਹੁਣ ਇਹ ਸਰਕਾਰਾਂ ਦੀ ਸਾਜ਼ਿਸ਼ ਹੀ ਹੈ। ਸਾਨੂੰ ਲੈਂਡ ਪੂਲਿੰਗ ਜਦੋਂ ਦੀ ਇਹਨਾਂ ਮਤਲਬ ਰੱਦ ਕੀਤੀ, ਉਸ ਤੋਂ ਬਾਅਦ ਹੜ੍ਹ ਆ ਗਏ ਨੇ ਪੰਜਾਬ ਦੇ ਵਿੱਚ। ਇਹ ਉਹੀ ਵੀ ਕਿਸਾਨ ਜ਼ਿਮੀਂਦਾਰ ਨੂੰ ਜਿਉਣ ਨਹੀਂ ਦੇਣਾ ਸਰਕਾਰ ਨੇ। ਕਦੀ ਕੋਈ ਸਕੀਮ ਲਿਆ ਕੇ ਜ਼ਿਮੀਂਦਾਰ ਨੂੰ ਤੰਗ ਕਰਨਾ, ਹੁਣ ਹੜ੍ਹ ਲਿਆ ਕੇ ਬਹੁਤ ਨੁਕਸਾਨ ਕਰਦੇ ਪਏ ਪੰਜਾਬ ਦਾ।
ਠੀਕ ਹੈ ਜੀ, ਠੀਕ। ਹੁਣ ਦੇਖਦੇ ਹੋ ਤੁਸੀਂ ਜਿਵੇਂ ਨੌਜਵਾਨਾਂ ਨੇ ਆਪ ਦੇਖੋ ਅਹ ਜੋੜੀਆਂ ਨੋਚਾਂ ਬੰਨ੍ਹਦੇ ਨੇ, ਇਹ ਇੰਨੇ ਇੰਨੇ ਗੱਟੇ ਇਕੱਠੇ ਬੰਨ੍ਹ ਕੇ ਤੇ ਫਿਰ ਅਹ, ਨੌਜਵਾਨ ਦੇਖੋ ਲੱਗੇ ਹੋਏ ਨੇ। ਆਹ ਦੇਖੋ, ਇਸ ਤਰ੍ਹਾਂ ਦੇ ਕ੍ਰੇਟ ਬਣਾ ਕੇ ਫੇਰ ਵਿੱਚ ਸੁੱਟੇ ਜਾਂਦੇ ਨੇ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਇਹ ਆ ਦੇਖੋ ਨੌਜਵਾਨਾਂ ਦਾ ਜੋਸ਼। ਇਹ ਪਿੰਡ ਹਬੀਬਕਾ, ਇੱਥੇ ਜਿਹੜਾ ਦਰਿਆ ਹੈ ਆਪਦੇ ਉਫਾਨ ਤੇ ਆ, ਦੇਖੋ ਕਿੰਨਾ ਤੇਜ਼ ਆ। ਫਿਰ ਤੁਹਾਨੂੰ ਅਗਲਾ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਜਿਵੇਂ ਜਿਵੇਂ ਅਪਡੇਟ ਹੋਏਗਾ ਜੀ। ਕਾਲ।
ਹੋ ਗਈ ਹੈ।